ਇੱਕ ਉਹ ਦੇਸ਼ ਜੋ ਆਪਣੀਆਂ ਸਖਤ ਨੀਤੀਆਂ ਕਰਕੇ ਜਾਣਿਆ ਜਾਂਦਾ ਹੈ, ਜਿੱਥੇ ਲੋਕਤੰਤਰ ਦੀ ਗੱਲ ਕਰਨਾ ਇੱਕ ਬਹੁਤ ਵੱਡਾ ਅਪਰਾਧ ਮੰਨਿਆ ਜਾਂਦਾ ਹੈ। ਜੀ ਹਾਂ, ਮੈਂ ਉਸ ਦੇਸ਼ ਦੀ ਗੱਲ ਕਰਦਾ ਹਾਂ ਜਿਹੜਾ ਦੇਸ਼ ਕਿਸੇ ਦੇ ਨਾਲ ਕੋਈ ਸੰਬੰਧ ਨਹੀਂ ਰੱਖਦਾ, ਉਹ ਹੈ ਉੱਤਰ ਕੋਰੀਆ। ਉੱਤਰ ਕੋਰੀਆ ਜੋ ਸਖਤ ਨੀਤੀਆਂ, ਸਖਤ ਰੂਲ ਐਂਡ ਰੈਗੂਲੇਸ਼ਨ ਹੈ, ਜੋ ਕਿਸੇ ਵੀ ਦੇਸ਼ ਦੇ ਨਾਲ ਜ਼ਿਆਦਾ ਘੁਲਦਾ ਮਿਲਦਾ ਨਹੀਂ ਹੈ, ਲੇਕਿਨ ਉਸ ਦੇਸ਼ ਦੇ ਵਿੱਚ ਜੇਕਰ ਲੋਕਤੰਤਰ ਦੀ ਗੱਲ ਵੀ ਕਿਸੇ ਦੇ ਕੰਨ ਵਿੱਚ ਪੈ ਜਾਵੇ ਤਾਂ ਉਸ ਨੂੰ ਬੁਰਾ ਮਨਾਇਆ ਜਾਂਦਾ ਹੈ। ਲੇਕਿਨ ਉਸੇ ਦੇਸ਼ ਦੇ ਵਿੱਚ ਡਾਕਟਰ BR Ambedkar ਸਾਹਿਬ, ਭਾਰਤ ਰਤਨ, ਭਾਰਤੀ ਸੰਵਿਧਾਨ ਦੇ ਪਿਤਾਮਾ ਡਾਕਟਰ BR Ambedkar ਸਾਹਿਬ ਦਾ ਬੜੇ ਪਿਆਰ ਤੇ ਬੜੇ ਸਤਿਕਾਰ ਦੇ ਨਾਲ ਪਿਓਂਗਯਾਂਗ ਦੇ ਵਿੱਚ, ਜਿਹੜੀ ਕਿ ਨਾਰਥ ਕੋਰੀਆ ਦੀ ਰਾਜਧਾਨੀ ਹੈ, ਉਸ ਜਗ੍ਹਾ ਡਾਕਟਰ BR Ambedkar ਸਾਹਿਬ ਦਾ ਜਨਮ ਦਿਨ ਮਨਾਇਆ ਗਿਆ। POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਦੋਸਤੋ, ਕਦੇ ਸੋਚਿਆ ਕਿ ਉੱਤਰ ਕੋਰੀਆ, ਜਿਹੜਾ ਕਿ ਬਹੁਤ ਸਖਤੀ ਦੇ ਤੌਰ ਤੇ ਜਾਣਿਆ ਜਾਂਦਾ ਹੈ, ਜਿਸ ਦਾ ਕਿਸੇ ਦੇ ਨਾਲ ਕੋਈ ਲੈਣ ਦੇਣ ਨਹੀਂ ਹੈ, ਸਿਰਫ ਆਪਣੇ ਦੇਸ਼ ਨੂੰ ਆਪਣੇ ਰੂਲ ਦੇ ਨਾਲ ਚਲਾਉਣ ਵਾਲਾ, ਉੱਥੋਂ ਦੇ ਸਭ ਤੋਂ ਵੱਡੇ ਨੇਤਾ ਕਿਮ ਜੌਨ, ਕਿਮ ਜੌਨ ਨੇ ਡਾਕਟਰ ਬਾਬਾ ਸਾਹਿਬ ਨੂੰ ਯਾਦ ਕੀਤਾ ਹੈ ਔਰ ਉਹਨਾਂ ਦਾ ਬੜੇ ਪਿਆਰ ਤੇ ਬੜੇ ਸਤਿਕਾਰ ਦੇ ਨਾਲ ਜਨਮ ਦਿਨ ਮਨਾਇਆ ਗਿਆ। ਪੂਰੀ ਖਬਰ ਦੱਸਣ ਜਾ ਰਿਹਾ। ਉੱਤਰ ਕੋਰੀਆ ਦੇ ਵਿੱਚ ਉਸ ਵੇਲੇ ਇੱਕਦਮ ਪੂਰੀ ਦੁਨੀਆ ਦੇ ਵਿੱਚ ਇਹ ਗੱਲ ਵਾਇਰਲ ਹੋ ਗਈ ਕਿ ਉੱਤਰ ਕੋਰੀਆ ਦੇ ਵਿੱਚ ਭਾਰਤੀ ਸੰਵਿਧਾਨ ਦੇ ਪਿਤਾਮਾ, ਜਿਨ੍ਹਾਂ ਨੇ ਸਮਾਨਤਾ ਦੀ ਗੱਲ ਕੀਤੀ ਹੈ, ਜਿਨ੍ਹਾਂ ਨੇ ਏਕਤਾ ਦੀ ਗੱਲ ਕੀਤੀ ਹੈ, ਜਿਨ੍ਹਾਂ ਨੇ ਔਰਤ ਦੀ ਆਜ਼ਾਦੀ ਦੀ ਗੱਲ ਕੀਤੀ ਹੈ ਔਰ ਉਹਨਾਂ ਨੂੰ ਆਜ਼ਾਦੀ ਲੈ ਕੇ ਦਿੱਤੀ ਹੈ, ਸਨਮਾਨਤਾ ਲੈ ਕੇ ਦਿੱਤੀ ਹੈ ਔਰ ਅੱਜ ਸਮਾਜ ਦੇ ਵਿੱਚ ਸਿਰ ਉੱਚਾ ਕਰਕੇ ਜਿਉਂਦੀਆਂ ਨਜ਼ਰ ਆ ਰਹੀਆਂ ਨੇ। ਔਰ ਉਹ ਨੇ ਡਾਕਟਰ BR Ambedkar ਸਾਹਿਬ, ਜਿਨ੍ਹਾਂ ਨੂੰ ਕਿਮ ਜੌਨ ਨੇ ਬੜੇ ਪਿਆਰ ਤੇ ਬੜੇ ਸਤਿਕਾਰ ਦੇ ਨਾਲ ਯਾਦ ਕੀਤਾ ਹੈ। ਦੋਸਤੋ, ਮੈਂ ਦੱਸਣਾ ਚਾਹੁੰਦਾ ਕਿ ਸੜਕਾਂ ਦੇ ਉੱਪਰ ਪੂਰੀ ਤਰ੍ਹਾਂ ਸੰਨਾਟਾ ਸੀ। ਕਈ ਹਫ਼ਤਿਆਂ ਤੋਂ ਡਾਕਟਰ BR Ambedkar ਸਾਹਿਬ ਦਾ ਜਨਮ ਦਿਨ ਮਨਾਉਣ ਦੀ ਤਿਆਰੀ ਦੇ ਵਿੱਚ ਲੱਗਾ ਹੋਇਆ ਸੀਗਾ ਇਹ ਦੇਸ਼। ਜਿੰਨੇ ਵੀ ਕਲਾਕਾਰ ਨੇ, ਉਹਨਾਂ ਨੇ ਆਪਣੇ ਹਿਸਾਬ ਦੇ ਨਾਲ ਡਾਕਟਰ BR Ambedkar ਸਾਹਿਬ ਦੀਆਂ ਪੇਂਟਿੰਗਸ ਬਣਾਈਆਂ, ਸਲੋਗਨ ਲਿਖੇ ਔਰ ਇੱਥੋਂ ਤੱਕ ਕਿ ਖੁਦ ਕਿਮ ਜੌਨ ਨੇ, ਜਿਹੜੇ ਕਿ ਰਾਸ਼ਟਰਪਤੀ ਨੇ ਉੱਤਰ ਕੋਰੀਆ ਦੇ, ਉਹਨਾਂ ਨੇ ਭਾਰਤੀ ਐਮਬੈਸੀ ਦੇ ਨਾਲ ਸੰਪਰਕ ਕਰਕੇ ਬਾਬਾ ਸਾਹਿਬ ਦਾ ਲਿਟਰੇਚਰ ਮੰਗਵਾਇਆ ਔਰ ਆਪਣੀ ਭਾਸ਼ਾ ਦੇ ਵਿੱਚ ਉਸ ਨੂੰ ਟਰਾਂਸਲੇਸ਼ਨ ਕਰਕੇ, ਟਰਾਂਸਲੇਟ ਕਰਕੇ ਔਰ ਉਸ ਨੂੰ ਬਕਾਇਦਾ ਤੌਰ ਤੇ ਪੜ੍ਹਿਆ। ਪੜ੍ਹਨ ਤੋਂ ਬਾਅਦ ਪਤਾ ਲੱਗਾ ਕਿ ਡਾਕਟਰ BR Ambedkar ਸਾਹਿਬ, ਜਿਹੜੇ ਕਿ ਭਾਰਤੀ ਸੰਵਿਧਾਨ ਦੇ ਪਿਤਾਮਾ ਨੇ, ਜਿਨ੍ਹਾਂ ਨੇ ਇੰਨੀਆਂ ਡਿਗਰੀਆਂ ਕੀਤੀਆਂ ਹੋਈਆਂ ਨੇ, ਜਿਨ੍ਹਾਂ ਨੇ ਸਮਾਨਤਾ ਦੇ ਅਧਿਕਾਰ ਵਾਸਤੇ ਇੰਨਾ ਸਟਰਗਲ ਕੀਤਾ ਹੋਇਆ ਹੈ, ਇਕੱਲੇ ਸ਼ਖਸ ਨੇ ਸਟਰਗਲ ਕੀਤਾ ਹੋਇਆ ਹੈ, ਲੇਕਿਨ ਉਹ ਕਿੰਨੇ ਮਹਾਨ ਨੇ, ਜਿਨ੍ਹਾਂ ਨੂੰ ਖੁਦ ਕਲਾਸ ਦੇ ਵਿੱਚ ਐਂਟਰ ਨਹੀਂ ਹੋਣ ਦਿੱਤਾ ਜਾਂਦਾ ਸੀ, ਘੜੇ ਚੋਂ ਪਾਣੀ ਨਹੀਂ ਸੀ ਪੀਣ ਦਿੱਤਾ ਜਾਂਦਾ ਔਰ ਉਸ ਦਿਨ ਡਾਕਟਰ BR Ambedkar ਸਾਹਿਬ ਪੂਰਾ ਦਿਨ ਪਿਆਸੇ ਰਹਿੰਦੇ ਸਨ। ਜਿੱਦਣ ਸਕੂਲ ਦੇ ਵਿੱਚ ਪੀਅਨ ਮਤਲਬ ਚਪੜਾਸੀ ਨਹੀਂ ਸੀ ਆਉਂਦਾ, ਉਸ ਦਿਨ ਪੂਰਾ ਦਿਨ ਮਤਲਬ ਡਾਕਟਰ BR Ambedkar ਸਾਹਿਬ ਪਿਆਸੇ ਹੀ ਰਿਹਾ ਕਰਦੇ ਸਨ। ਇਸ ਤੋਂ ਇਲਾਵਾ ਹੋਰ ਬਹੁਤ ਜਾਤੀ ਵਿਤਕਰੇ ਕਰਦੇ ਸੀ ਡਾਕਟਰ BR Ambedkar ਸਾਹਿਬ ਨਾਲ, ਲੇਕਿਨ ਉਹ ਓਨੇ ਹੀ ਦ੍ਰਿੜ ਹੁੰਦੇ ਰਹੇ ਜਿੰਨਾ ਉਹਨਾਂ ਦੇ ਨਾਲ ਕੋਈ ਵਿਤਕਰਾ ਕਰਦਾ ਸੀ। ਔਰ ਆਖਰਕਾਰ ਉਹਨਾਂ ਨੇ ਆਪਣੇ ਮਿਸ਼ਨ ਨੂੰ ਅੰਜਾਮ ਤੱਕ ਪਹੁੰਚਾਇਆ ਔਰ ਉਹਨਾਂ ਨੇ ਭਾਰਤੀ ਸੰਵਿਧਾਨ ਲਿਖ ਕੇ ਨਾਗਰਿਕਤਾ ਦੀ ਸਨਮਾਨਤਾ ਦਾ, ਨਾਗਰਿਕਤਾ ਦੀ ਇਕੁਐਲਿਟੀ ਦਾ, ਐਜੂਕੇਸ਼ਨ ਦਾ, ਆਜ਼ਾਦੀ ਦਾ ਪੂਰੀ ਤਰ੍ਹਾਂ ਬਖਾਨ ਸੰਵਿਧਾਨ ਦੇ ਵਿੱਚ ਕਰ ਦਿੱਤਾ। ਕਿਮ ਜੌਨ ਨੇ ਉੱਤਰ ਕੋਰੀਆ ਦੀਆਂ ਯੂਨੀਵਰਸਿਟੀਆਂ ਦੇ ਵਿੱਚ ਡਾਕਟਰ BR Ambedkar ਸਾਹਿਬ ਦੀ ਚੇਅਰ ਸਥਾਪਿਤ ਕੀਤੀ ਔਰ ਫੁੱਲੀ ਸਿਲੇਬਸ ਜਿਹੜਾ ਹੈ ਉਹ ਲਗਾਇਆ ਗਿਆ ਤਾਂ ਕਿ ਉੱਤਰ ਕੋਰੀਆ ਦੇ ਬੱਚੇ ਵਸਨੀਕ ਇਸ ਮਹਾਨ ਸ਼ਖਸੀਅਤ ਦੇ ਇਤਿਹਾਸ ਤੋਂ ਕਿਤੇ ਵਾਂਝੇ ਨਾ ਰਹਿ ਜਾਣ। ਸੋ ਉੱਤਰ ਕੋਰੀਆ ਦੇ ਵਿੱਚ ਬੜੇ ਪਿਆਰ ਤੇ ਬੜੇ ਸਤਿਕਾਰ ਦੇ ਨਾਲ ਡਾਕਟਰ BR Ambedkar ਸਾਹਿਬ ਦੀ ਤਸਵੀਰਾਂ ਦੇ ਉੱਪਰ ਫੁੱਲਾਂ ਦਾ ਹਾਰ ਖੁਦ ਰਾਸ਼ਟਰਪਤੀ ਜੋ ਉੱਤਰ ਕੋਰੀਆ ਦੇ ਨੇ, ਉਹਨਾਂ ਨੇ ਬਕਾਇਦਾ ਤੌਰ ਤੇ ਡਾਕਟਰ BR Ambedkar ਸਾਹਿਬ ਨੂੰ ਸ਼ਰਧਾ ਤੇ ਪਿਆਰ ਦੇ ਨਾਲ ਯਾਦ ਕੀਤਾ ਹੈ ਔਰ ਨਤਮਸਤਕ ਹੋਏ ਨੇ। ਔਰ ਪ੍ਰੇਰਨਾ ਸਰੋਤ ਡਾਕਟਰ BR Ambedkar ਸਾਹਿਬ, ਜਿਨ੍ਹਾਂ ਨੇ ਪੂਰੀ ਜ਼ਿੰਦਗੀ ਸੰਘਰਸ਼ ਕੀਤਾ ਹੈ ਔਰ ਜੀਣ ਦਾ ਮਾਰਗ ਸਮਝਾਇਆ। ਡਾਕਟਰ Ambedkar ਸਾਹਿਬ ਦੀ ਇੱਕ ਇੱਕ ਵਿਚਾਰਧਾਰਾ ਨੂੰ ਉਹਨਾਂ ਨੇ ਉੱਤਰ ਕੋਰੀਆ ਦੀ ਭਾਸ਼ਾ ਵਿੱਚ ਟਰਾਂਸਲੇਸ਼ਨ ਕੀਤੀ ਹੈ। ਯੂਨੀਵਰਸਿਟੀਆਂ ਨੂੰ ਆਦੇਸ਼ ਦਿੱਤਾ ਹੈ ਕਿ ਬਾਬਾ ਸਾਹਿਬ ਦੀ ਚੇਅਰ ਔਰ ਫੁੱਲੀ ਸਿਲੇਬਸ ਜਿਹੜਾ ਹੈ ਉਹ ਉੱਤਰ ਕੋਰੀਆ ਦੇ ਬੱਚਿਆਂ ਤੱਕ ਪਹੁੰਚਾਇਆ ਜਾਵੇ। ਸੋ ਇਹ ਆਪਣੇ ਆਪ ਵਿੱਚ ਇੱਕ ਬਹੁਤ ਵੱਡੀ ਗੱਲ ਹੈ। ਪੂਰੇ ਸੰਸਾਰ ਦੇ ਵਿੱਚ ਇਸ ਗੱਲ ਨੂੰ ਲੈ ਕੇ ਉੱਤਰ ਕੋਰੀਆ ਦਾ ਜਿਹੜਾ ਪੱਖ ਹੈ, ਜਿਹੜਾ ਰੁਖ ਹੈ, ਉਹ ਲੋਕਾਂ ਦੀ ਨਜ਼ਰ ਦੇ ਵਿੱਚ ਆ ਗਿਆ ਕਿ ਇੱਕ ਉਹ ਦੇਸ਼ ਜਿਹੜਾ ਆਪਣੀਆਂ ਸਖਤ ਨੀਤੀਆਂ ਕਰਕੇ ਜਾਣਿਆ ਜਾਂਦਾ ਹੈ, ਜਿੱਥੇ ਲੋਕਤੰਤਰ ਦੀ ਗੱਲ ਕਰਨਾ ਵੀ ਬੜਾ ਪਾਪ ਮੰਨਿਆ ਜਾਂਦਾ ਹੈ, ਉਸੇ ਜਗ੍ਹਾ ਹੀ ਡਾਕਟਰ BR Ambedkar ਸਾਹਿਬ ਦਾ ਕਿਮ ਜੌਨ ਦੇ ਵੱਲੋਂ ਬਕਾਇਦਾ ਤੌਰ ਤੇ ਪਿਓਂਗਯਾਂਗ ਦੇ ਵਿੱਚ ਡਾਕਟਰ BR Ambedkar ਸਾਹਿਬ ਦਾ ਜਨਮ ਦਿਨ ਮਨਾਇਆ ਗਿਆ। ਸੋ ਬਾਕੀ ਵੀ ਪ੍ਰੇਰਣਾ ਲੈਣੀ ਚਾਹੀਦੀ ਹੈ ਲੋਕਾਂ ਨੂੰ ਕਿ ਡਾਕਟਰ BR Ambedkar ਸਾਹਿਬ ਦੀ ਵਿਚਾਰਧਾਰਾ ਸਿਰਫ ਇਕੱਲੇ ਰਿਜ਼ਰਵ ਵਾਸਤੇ ਨਹੀਂ ਸੀ, ਉਹਨਾਂ ਦੀ ਪੂਰੀ ਮਨੁੱਖਤਾ ਲਈ ਵਿਚਾਰਧਾਰਾ ਸੀ। ਪੂਰੀ ਮਨੁੱਖਤਾ ਦੇ ਆਜ਼ਾਦੀ ਦੀ ਗੱਲ ਕੀਤੀ। ਅੱਜ ਸਾਡੀਆਂ ਭੈਣਾਂ ਜਿਹੜੀਆਂ ਨੇ ਆਜ਼ਾਦੀ ਨਾਲ ਉੱਡ ਰਹੀਆਂ ਨੇ, ਹਰ ਇੱਕ ਡਿਪਾਰਟਮੈਂਟ ਦੇ ਵਿੱਚ ਆਜ਼ਾਦੀ ਦੇ ਨਾਲ ਮਤਲਬ ਆਪਣੀ ਗੱਲ ਕਹਿ ਸਕਦੀਆਂ ਨੇ। ਨਹੀਂ ਤਾਂ ਉਸ ਤੋਂ ਪਹਿਲਾਂ ਤਾਂ ਘਰਾਂ ਦੀ ਚਾਰ ਦੀਵਾਰੀ ਦੇ ਵਿੱਚ ਬੰਦ ਨੇ, ਉਸ ਤੋਂ ਪਹਿਲਾਂ ਤਾਂ ਆਪਣੀ ਗੱਲ ਹੀ ਨਹੀਂ ਰੱਖ ਸਕਦੀਆਂ ਨੇ। ਔਰ ਇਸ ਤੋਂ ਬਾਅਦ ਦੀ ਜੇ ਗੱਲ ਕਰੀਏ ਤਾਂ ਡਾਕਟਰ BR Ambedkar ਸਾਹਿਬ ਨੇ ਬਹੁਤ ਸਾਰੇ ਲੋਕਾਂ ਨਾਲ ਪਰਸਨਲੀ ਲੜਾਈ ਲੈ ਲੈ ਕੇ ਔਰਤਾਂ ਲਈ ਆਜ਼ਾਦੀ ਦਾ ਇਹ ਮਾਰਗ ਚੁਣਿਆ। ਜੁੜੇ ਰਹੋ POSU-NAMA ਚੈਨਲ ਦੇ ਨਾਲ।